ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵਹੁ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵਹੁ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਸੰਤਹੁ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਰਹਾਉ। ਕੋਟ ਮੱਜਨ ਤੀਰਥ ਇਸ਼ਨਾਨਾ, ਇਸ ਕਲ ਮਹਿ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ ਚਉ ਵਰਨਾ ਕਉ ਸਾਂਝਾ। ਗੁਰਮੁਖ ਨਾਮ ਜਪੈ, ਉਧਰੈ ਸੋ ਕਲ ਮਹਿ, ਘਟ ਘਟ ਨਾਨਕ ਮਾਝਾ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਉ ਵਰਨਾ ਕਉ ਸਾਂਝਾ। ਗੁਰਮੁਖ ਨਾਮ ਜਪੈ, ਉਧਰੈ ਸੋ ਕਲ ਮਹਿ, ਘਟ ਘਟ ਨਾਨਕ ਮਾਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਅੰਮ੍ਰਿਤਮਈ ਬਚਨ ਛੇਵੇਂ ਪਾਤਸ਼ਾਹ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਨਗਰ ਲੋਪੋ, ਪਾਤਸ਼ਾਹ ਨੇ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤਾ ਹੈ। ਪਾਠ ਆਪਾਂ ਇਹਦਾ ਕਰ ਲਿਆ, ਤੁਸੀਂ ਪ੍ਰੇਮ ਨਾਲ ਸੁਣ ਲਿਆ, 2.5-3 ਮਿੰਟ ਲੱਗੇ ਹੋਣਗੇ। ਪਰ ਹੁਣ ਇਹਦੀ ਵਿਚਾਰ ਜੇ ਕਰਨੀ ਹੋਵੇ ਤਾਂ ਵਿਚਾਰ ਦੇ ਲਈ ਖੁੱਲ੍ਹਾ ਸਮਾਂ ਚਾਹੀਦਾ, ਖੁੱਲ੍ਹਾ।
ਕਾਹਲ ਤੋਂ ਬਾਹਰ ਜਾਣਾ ਪੈਣਾ, ਸਹਿਜ ਅਵਸਥਾ ਵਿੱਚ ਉਤਰਨਾ ਪਊਗਾ। ਸਹਿਜ ਕਥਾ ਪ੍ਰਭ ਕੀ ਅਤਿ ਮੀਠੀ। ਪਹਿਲਾਂ ਕਰਨ ਵਾਲੇ ਦੇ ਅੰਦਰ ਪੂਰਾ ਸਹਿਜ ਹੋਵੇ, ਟਿਕਾਅ ਹੋਵੇ, ਸੁਰਤ ਸ਼ਬਦ ਨਾਲ ਜੁੜੀ ਹੋਵੇ, ਫਿਰ ਸੁਣਨ ਵਾਲੇ ਦੇ ਅੰਦਰ ਸਹਿਜ ਆ ਸਕਦਾ। ਇਹ ਕਰਨ ਵਾਲੇ ਦੇ ਅੰਦਰ ਸਹਿਜ ਨਹੀਂ ਹੈ, ਉਹ ਵਾਰ-ਵਾਰ ਸਮਾਂ ਹੀ ਦੇਖੀ ਜਾਂਦਾ। ਗਿਆਨ ਤਾਂ ਬੜਾ ਲੰਬਾ ਚੌੜਾ ਵਿਸਥਾਰ ਹੈ ਉਹਦਾ ਬਹੁਤ ਜ਼ਿਆਦਾ। ਅਧੂਰੇ ਸਮੇਂ ਦੇ ਵਿੱਚ ਪੂਰੀ ਗੱਲ ਨੂੰ ਨਹੀਂ ਸਮਝਿਆ ਜਾ ਸਕਦਾ। ਮੰਜ਼ਿਲਾਂ ਹੋਣ ਦੂਰ ਦੀਆਂ, ਦੋ ਦੋ ਕਦਮ ਚੱਲ ਕੇ ਮੰਜ਼ਿਲ ਨਹੀਂ ਮਿਲਦੀ ਹੁੰਦੀ। ਭੁੱਖ ਲੱਗੀ ਹੋਵੇ ਚਾਰ ਪ੍ਰਸ਼ਾਦਿਆਂ ਦੀ, ਜ਼ਿਆਦਾ ਭੁੱਖ ਹੋਵੇ, ਦੋ ਚਾਰ ਗਰਾਹੀਆਂ ਖਾ ਕੇ, ਅੱਧੀ ਰੋਟੀ ਛਕ ਕੇ ਭੁੱਖ ਨਹੀਂ ਮਿਟਦੀ। ਪਾਣੀ ਪੀਣਾ ਹੋਵੇ ਦੋ ਤਿੰਨ ਗਲਾਸ, ਪਿਆਸ ਲੱਗੀ ਹੋਵੇ ਜ਼ਿਆਦਾ, ਦੋ ਘੁੱਟਾਂ ਨਾਲ ਪਿਆਸ ਨਹੀਂ ਬੁਝਦੀ। ਇਸੇ ਤਰ੍ਹਾਂ ਹੁਣ ਇਸ ਸ਼ਬਦ ਦੀ ਵਿਚਾਰ ਹੈ ਜਿਹੜੀ, ਇਹ ਬਹੁਤ ਖੁੱਲ੍ਹਾ ਸਮਾਂ ਮੰਗਦੀ ਹੈ। ਉਹ ਫਿਰ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਯਤਨ ਕਰਾਂਗੇ ਸ਼ਬਦ ਨੂੰ ਵਿਚਾਰਨ ਦਾ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਵਿਚਾਰ ਤੋਂ ਕੋਈ ਵੀਡੀਓ ਪਾਵਾਂਗੇ ਆਪਾਂ, ਅਤੇ ਤੁਸੀਂ ਪ੍ਰੇਮ ਨਾਲ ਸੁਣਿਓ। ਇਹ ਹੁਣ ਆਪਾਂ ਵਿਚਾਰਾਂ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ। ਸੁਣਨ ਵਾਲੇ ਦੇ ਅੰਦਰ ਵੀ ਸਹਿਜ ਅਤੇ ਕਰਨ ਵਾਲੇ ਦੇ ਅੰਦਰ ਵੀ ਸਹਿਜ, ਫਿਰ ਆਨੰਦ ਵੱਜਦਾ। ਦੁਹ ਮਿਲ ਕਾਰਜ ਊਪਜੈ, ਰਾਮ ਨਾਮ ਸੰਜੋਗ।